ਕਿ ਜੋ ਡਿਸਪਲਿਨ ਭੰਗ ਕਰੇਗਾ, ਚਾਹੇ ਉਹ ਸਾਬਕਾ Congress ਦਾ ਪ੍ਰਧਾਨ ਹੋਵੇ ਤੇ ਚਾਹੇ ਕੋਈ ਹੋਰ ਹੋਵੇ, ਉਹਦੇ ਤੇ ਕਾਰਵਾਈ ਬਣਦੀ ਹੈ ਔਰ Congress ਪਾਰਟੀ ਜ਼ਰੂਰ ਕਾਰਵਾਈ, ਅਗਰ ਕੋਈ ਡਿਸਪਲਿਨ ਭੰਗ ਕਰੇਗਾ, ਉਹ ਉਹਦੇ ਤੇ ਹੋਏਗੀ। नवजोत सिंह सिद्धू के मसले पर आदरणीय Devender Yadav जी, जो हमारे प्रभारी हैं, हर चीज उनके नॉलेज में है, हर चीज उनको पता है, उसके बारे में जो फैसला लेना होगा Devender Yadav जी लेंगे। ਇੱਕ ਅੱਧਾ ਮੀਡੀਆ ਚੈਨਲ ਜਿਹੜਾ ਹਮੇਸ਼ਾ ਅੱਜ ਤੱਕ 1.5 ਸਾਲ ਦੇ ਵਿੱਚ ਕੋਈ ਵੀ Congress ਪਾਰਟੀ ਦੀ ਉਸ ਬੰਦੇ ਨੇ ਖਬਰ ਨਹੀਂ ਚਲਾਈ ਔਰ ਹਮੇਸ਼ਾ ਨੈਗੇਟਿਵ ਖਬਰ ਫੈਲਾਉਣ ਦੇ ਵਿੱਚ ਉਹ ਚੈਨਲ ਮਾਹਰ ਰਿਹਾ। ਕਿਉਂ? ਕਿਉਂਕਿ ਸਰਕਾਰ ਵੱਲੋਂ ਬਹੁਤ ਸਾਰਾ ਪੈਸਾ, ਕਰੋੜਾਂ ਰੁਪਇਆ ਉਸ ਚੈਨਲ ਨੂੰ ਦਿੱਤਾ ਗਿਆ। ਪਰ ਕਿਸੇ ਚੈਨਲ ਨੂੰ ਜਦੋਂ ਬੇਤਹਾਸ਼ਾ ਸਰਕਾਰ ਵੱਲੋਂ ਦੌਲਤ ਦਿੱਤੀ ਜਾ ਰਹੀ ਹੋਵੇ, ਫੇਰ ਉਹਨੇ ਇਹ ਗੱਲ ਚਲਾਉਣੀ ਹੈ ਜਾਣਬੁੱਝ ਕੇ ਕਿ Congress ਪਾਰਟੀ ਦਾ ਜਿਹੜਾ ਇੰਚਾਰਜ ਆਇਆ ਹੋਇਆ ਹੈ, ਅੱਜ ਉਹਦਾ ਸਾਰਾ ਪ੍ਰੋਗਰਾਮ ਤਾਰਪੀਡੋ ਕਰਨਾ ਹੈ। ਸੋ ਇਹ ਜਿਹੜਾ ਸਾਥੀਆਂ ਦੇ ਬਾਈਕਾਟ ਦੀ ਤੁਸੀਂ ਗੱਲ ਕਰ ਰਹੇ ਹੋ, ਕੱਲ ਜਾਂ ਪਰਸੋਂ ਤੁਸੀਂ ਦੇਖ ਲਿਓ ਜੋ ਮੀਟਿੰਗਾਂ ਸ਼ਾਮਿਲ ਹੋਣਗੇ। ਅਸੀਂ 13 ਦੀਆਂ 13 ਸੀਟਾਂ ਚੁਣਾਵ ਮੈਦਾਨ ਦੇ ਵਿੱਚ ਲੜਦੇ ਹੋਏ ਅੱਜ ਦੀ ਜਿਹੜੀ ਰਣਨੀਤੀ ਔਰ ਅੱਜ ਦੀ ਜਿਹੜੀ ਮੀਟਿੰਗ ਕਰ ਰਹੇ ਹਾਂ।
ਹੱਤੀਆਂ ਲਾਉਣ ਵਾਲੇ ਲੋਕ, ਧੰਦਾ ਕਰਨ ਵਾਲੇ ਲੋਕ, ਸਮਝੌਤਾ ਕਰਨ ਵਾਲੇ ਲੋਕ, ਗੋਡੇ ਲਾ ਕੇ ਰਾਤਾਂ ਨੂੰ ਪੈਰਾਂ 'ਚ ਝੁਕਣ ਵਾਲੇ ਲੋਕ Punjab Congress ਦਾ ਨੇਤਰਤਵ ਨਹੀਂ ਕਰ ਸਕਦੇ।
D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੁਖੀਰ ਸਿੰਘ। ਅੱਜ ਚੰਡੀਗੜ੍ਹ ਵਿਖੇ Congress ਦੀ ਇੱਕ ਵੱਡੀ ਮੀਟਿੰਗ ਹੋਈ ਹੈ। ਮੀਟਿੰਗ Punjab Congress ਦੇ ਇੰਚਾਰਜ Devender Yadav ਦੇ ਵੱਲੋਂ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਕਈ ਮੁੱਦਿਆਂ ਨੂੰ ਲੈ ਕੇ Congress ਦੇ ਸੀਨੀਅਰ ਲੀਡਰਾਂ ਦੇ ਨਾਲ ਗੱਲਬਾਤ ਕੀਤੀ ਹੈ। ਇਸ ਦੇ ਵਿੱਚ ਸਾਬਕਾ ਪ੍ਰਧਾਨ, ਸਾਬਕਾ ਐਮਪੀ ਦੇ ਮੌਜੂਦਾ ਲੀਡਰ ਜਿਹੜੇ ਚੁਣੇ ਹੋਏ ਨੇ, ਉਹਨਾਂ ਦੇ ਨਾਲ ਵੀ ਜਿਹੜੀ ਗੱਲਬਾਤ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ Raja Warring ਦਾ ਕਹਿਣਾ ਹੈ ਕਿ ਜਿਹੜੇ ਪਾਰਟੀ ਦੇ ਖਿਲਾਫ ਅਨੁਸ਼ਾਸਨ ਭੰਗ ਕਰਨਗੇ, ਉਹਨਾਂ ਦੇ ਖਿਲਾਫ ਵੀ ਜਿਹੜੀ ਕਾਰਵਾਈ ਕੀਤੀ ਜਾਵੇਗੀ ਤੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਗੱਠਜੋੜ ਨੂੰ ਲੈ ਕੇ ਵੀ ਸਾਡੀ ਗੱਲਬਾਤ ਹੋਈ ਹੈ, ਤਾਂ ਗੱਲ ਇਹ ਹੋਈ ਹੈ ਕਿ 13 ਦੀਆਂ 13 ਸੀਟਾਂ ਤੇ ਜਿਹੜੀ Congress ਉਹ ਚੋਣ ਲੜਨ ਦੇ ਲਈ ਤਿਆਰ ਰਹੇ। ਤਾਂ ਇਸ ਤੋਂ ਇਲਾਵਾ ਹੋਰਾਂ ਲੀਡਰਾਂ ਦਾ ਵੀ ਕੀ ਕਹਿਣਾ ਹੈ, ਆਓ ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਮੀਟਿੰਗਸ ਪਹਿਲਾਂ ਐਕਸ ਪੀਸੀਸੀ ਪ੍ਰਧਾਨ ਜਿਹੜੇ ਲੋਕ ਰਹੇ ਹੈ ਜਾਂ ਬਹੁਤ ਸੀਨੀਅਰ ਲੀਡਰ ਸੀ, ਉਹਨਾਂ ਨਾਲ ਸਵੇਰ ਮੀਟਿੰਗ ਹੋਈ। ਉਸ ਤੋਂ ਬਾਅਦ ਮੈਂਬਰ ਆਫ ਪਾਰਲੀਮੈਂਟ ਸੀਗੇ, ਕੁਝ ਕੰਟੈਸਟਡ ਕੈਂਡੀਡੇਟ ਸੀਗੇ ਮੈਂਬਰ ਆਫ ਪਾਰਲੀਮੈਂਟ ਦੇ, ਤੇ ਹੁਣ ਕੁਝ ਕੰਟੈਸਟਡ ਕੈਂਡੀਡੇਟਸ ਦੇ ਨਾਲ।
ਬਹੁਤ ਸਾਰੇ ਮੁੱਦਿਆਂ ਤੇ ਚਰਚਾ ਰਹੀ। ਹਰ ਵਿਅਕਤੀ ਨੇ ਆਪਣੇ ਆਪਣੇ ਵਿਚਾਰ ਰੱਖੇ। ਕਿਸੇ ਨੇ ਅਲਾਇੰਸ ਦੀ ਗੱਲ ਕੀਤੀ, ਕਿਸੇ ਨੇ ਡਿਸਪਲਿਨ ਦੀ ਗੱਲ ਕੀਤੀ, ਕਿਸੇ ਨੇ ਆਉਣ ਵਾਲੇ ਦਿਨਾਂ 'ਚ ਕਿਸ ਪ੍ਰਕਾਰ ਅਸੀਂ ਕੈਂਪੇਨ ਆਪਦੀ ਸਟਾਰਟ ਕਰਨੀ ਹੈ ਔਰ ਕਿੱਦਾਂ ਨੈਰੇਟਿਵ ਸੈੱਟ ਕਰਨਾ ਹੈ, ਉਹਦੀ ਗੱਲ ਕੀਤੀ। ਕਿਸੇ ਨੇ ਸੋਸ਼ਲ ਮੀਡੀਆ ਪਲੇਟਫਾਰਮਸ ਦੀ ਗੱਲ ਕੀਤੀ। ਅੱਡ ਅੱਡ ਮੁੱਦਿਆਂ ਤੇ ਚਰਚਾ ਰਹੀ ਔਰ ਸਭ ਨੇ ਆਪਣੇ ਖੁੱਲ੍ਹ ਖੁੱਲ੍ਹ ਕੇ ਵਿਚਾਰ ਰੱਖੇ। ਔਰ ਮੇਰਾ ਖਿਆਲ ਪੰਜਾਬ ਦੇ ਪ੍ਰਭਾਰੀ Devender Yadav ਜੀ, ਉਹਨਾਂ ਨੂੰ ਸਭ ਨੂੰ ਵਿਸਤਾਰਪੂਰਵਕ ਸੁਣਿਆ, ਫਿਰ ਅਲੱਗ ਵੀ ਲੋਕਾਂ ਨੂੰ ਟਾਈਮ ਦਿੱਤਾ 2-2 5-5 ਮਿੰਟ ਦਾ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ 4 ਦਿਨ ਇੱਥੇ ਹਾਂ, ਕੋਈ ਵੀ ਵਿਅਕਤੀ ਕਿਸੇ ਵੇਲੇ ਵੀ ਆ ਕੇ ਮੈਨੂੰ ਮਿਲ ਕੇ ਕੋਈ ਹੋਰ ਗੱਲ ਵੀ ਦੱਸ ਸਕਦਾ ਹੈ। ਸੋ ਇਹ ਇਸ ਤਰ੍ਹਾਂ ਦਾ ਅੱਜ ਦੀਆਂ ਜਿਹੜਾ ਮੀਟਿੰਗਾਂ ਦਾ ਸਿਲਸਿਲਾ ਰਿਹਾ।
ਵੜਿੰਗ ਸਾਹਿਬ, ਕੁਝ ਲੋਕ ਅੱਜ ਨਹੀਂ ਪਹੁੰਚੇ ਤੁਹਾਡੇ ਇੱਥੇ, ਉਹਨਾਂ ਦਾ ਕੀ ਕਹਿਣਾ ਸੀਗਾ, ਕਿਉਂ ਨਹੀਂ ਪਹੁੰਚ ਸਕੇ?
ਸੋ ਮੈਂ ਅੱਜ ਤੁਹਾਡੇ ਸਾਹਮਣੇ ਦੱਸ ਦਿਆਂ, ਇੱਕ ਅੱਧਾ ਮੀਡੀਆ ਚੈਨਲ ਜਿਹੜਾ ਹਮੇਸ਼ਾ ਅੱਜ ਤੱਕ 1.5 ਸਾਲ ਦੇ ਵਿੱਚ ਕੋਈ ਵੀ Congress ਪਾਰਟੀ ਦੀ ਉਸ ਬੰਦੇ ਨੇ ਖਬਰ ਨਹੀਂ ਚਲਾਈ ਔਰ ਹਮੇਸ਼ਾ ਨੈਗੇਟਿਵ ਖਬਰ ਫੈਲਾਉਣ ਦੇ ਵਿੱਚ ਉਹ ਚੈਨਲ ਮਾਹਰ ਰਿਹਾ। ਕਿਉਂ? ਕਿਉਂਕਿ ਸਰਕਾਰ ਵੱਲੋਂ ਬਹੁਤ ਸਾਰਾ ਪੈਸਾ, ਕਰੋੜਾਂ ਰੁਪਇਆ ਉਸ ਚੈਨਲ ਨੂੰ ਦਿੱਤਾ ਗਿਆ। ਮੈਂ ਉਸ ਚੈਨਲ ਦਾ ਨਾਮ ਨਹੀਂ ਲੈਣਾ ਚਾਹੁੰਦਾ, ਇਸ ਕਰਕੇ ਕੇਵਲ ਇੱਕ ਚੈਨਲ ਹਮੇਸ਼ਾ ਖਲਬਲੀ ਪੈਦਾ ਕਰਦਾ ਹੈ। ਕਿਸੇ ਨੇ ਬਾਈਕਾਟ ਨਹੀਂ ਕੀਤਾ। ਹੁਣ ਮੰਨ ਲਓ ਕੋਈ ਵਿਅਕਤੀ ਅੱਜ ਨਹੀਂ ਆ ਸਕਦਾ, ਰਾਜਕੁਮਾਰ ਚੱਬੇਵਾਲ ਜੀ ਦਾ ਅੱਜ ਮਾਤਾ ਜੀ ਬਿਮਾਰ ਹੋ ਗਏ ਉਦਾਹਰਨ ਦੇ ਤੌਰ ਤੇ, ਪਹਿਲਾਂ ਕਿਸੇ ਨੇ ਵੀ ਚਲਾਤਾ ਸੀ ਤ੍ਰਿਪਤ ਰਜਿੰਦਰ ਬਾਜਵਾ ਸਾਹਿਬ। ਸੋ ਮੇਰੇ ਕਹਿਣ ਦਾ ਮਤਲਬ ਬਾਈਕਾਟ ਕਾਹਦਾ ਕਰਨਾ ਹੈ ਉਹਨਾਂ ਸਾਥੀਆਂ ਨੇ, ਉਹ ਸਾਡੇ ਸਾਥੀ ਹੈ। ਮੈਨੂੰ ਨਹੀਂ ਲੱਗਦਾ ਵੀ ਕਿਸੇ ਪ੍ਰਕਾਰ ਦਾ ਕੋਈ ਰੌਲਾ ਕਰਕੇ ਬਾਈਕਾਟ। ਹਾਂ, ਪਰ ਕਿਸੇ ਚੈਨਲ ਨੂੰ ਜਦੋਂ ਬੇਤਹਾਸ਼ਾ ਸਰਕਾਰ ਵੱਲੋਂ ਦੌਲਤ ਦਿੱਤੀ ਜਾ ਰਹੀ ਹੋਵੇ, ਫੇਰ ਉਹਨੇ ਇਹ ਗੱਲ ਚਲਾਉਣੀ ਹੈ ਜਾਣਬੁੱਝ ਕੇ ਕਿ Congress ਪਾਰਟੀ ਦਾ ਜਿਹੜਾ ਇੰਚਾਰਜ ਆਇਆ ਹੋਇਆ ਹੈ ਅੱਜ, ਉਹਦਾ ਸਾਰਾ ਪ੍ਰੋਗਰਾਮ ਤਾਰਪੀਡੋ ਕਰਨਾ ਹੈ। ਸੋ ਇਹ ਜਿਹੜਾ ਸਾਥੀਆਂ ਦੇ ਬਾਈਕਾਟ ਦੀ ਤੁਸੀਂ ਗੱਲ ਕਰ ਰਹੇ ਹੋ, ਕੱਲ੍ਹ ਜਾਂ ਪਰਸੋਂ ਤੁਸੀਂ ਦੇਖ ਲਿਓ ਜੋ ਮੀਟਿੰਗਾਂ ਸ਼ਾਮਿਲ ਹੋਣਗੇ ਤੇ ਆਪਦੇ ਪਰਿਵਾਰੀ ਨੂੰ, ਔਰ ਉਹਨਾਂ ਨੂੰ ਕਿਸੇ ਪ੍ਰਕਾਰ ਦਾ ਕੋਈ ਗਿਲਾ ਸ਼ਿਕਵਾ ਨਹੀਂ ਹੈ।
ਵੜਿੰਗ ਸਾਹਿਬ, ਡਿਸਪਲਿਨ ਦੇ ਮਸਲੇ।
वड़िंग साहब, Navjot Singh Sidhu के मसले पर चर्चा हुई है, ये भी कहा गया कि अनुशासनहीनता।
अब भाई Navjot सिंह सिद्धू के मसले पर आदरणीय Devender Yadav जी जो हमारे प्रभारी हैं, हर चीज उनके नॉलेज में है, हर चीज उनको पता है, उसके बारे में जो फैसला लेना होगा Devender Yadav जी लेंगे।
ਲੇਕਿਨ ਕਿਆ ਡਿਸਪਲਿਨ ਭੰਗ ਕਰਨ ਨੂੰ ਲੈ ਕੇ ਪੰਜਾਬ ਦੀ ਲੀਡਰਸ਼ਿਪ ਜਿਹੜੀ ਹੈ, ਉਹ ਕਹਿ ਰਹੀ ਹੈ ਕਿ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਕੀਤੀ
ये भी कहा जा रहा है कि कुछ नेताओं ने जिन्होंने पहले पहले कहा था कि कार्रवाई होनी चाहिए।
ਦੇਖੋ ਜੀ, ਗੱਲ ਇਹ ਹੈ ਕਿ ਜੋ ਡਿਸਪਲਿਨ ਭੰਗ ਕਰੇਗਾ, ਚਾਹੇ ਉਹ ਸਾਬਕਾ Congress ਦਾ ਪ੍ਰਧਾਨ ਹੋਵੇ ਤੇ ਚਾਹੇ ਕੋਈ ਹੋਰ ਹੋਵੇ, ਉਹਦੇ ਤੇ ਕਾਰਵਾਈ ਬਣਦੀ ਹੈ ਔਰ Congress ਪਾਰਟੀ ਜ਼ਰੂਰ ਕਾਰਵਾਈ, ਅਗਰ ਕੋਈ ਡਿਸਪਲਿਨ ਭੰਗ ਕਰੇਗਾ, ਉਹ ਉਹਦੇ ਤੇ ਹੋਏਗੀ।
ਜਾਏ?
Navjot Singh Sidhu की रैलियों को क्या इंडिसिप्लिन के तौर पे देख रहे हैं?
मैं कह रहा हूं कि वो भी Devender Yadav जी 100% हमने अपनी बात Devender Yadav जी के सामने रख दी है और क्या नाजायज है और क्या जायज है, वो Devender Yadav जी आने वाले दिनों में उसके ऊपर फैसला लेंगे।
ਗਠਬੰਧਨ ਨੂੰ ਲੈ ਕੇ ਕੀ ਗੱਲ ਹੋਈ?
ਅਲਾਇੰਸ ਦੇਖੋ, ਅੰਦਰ ਅਲਾਇੰਸ ਦੇ ਉੱਤੇ ਬਹੁਤ ਸਾਰੇ ਲੀਡਰਾਂ ਨੇ ਆਪਦੀ ਗੱਲਬਾਤ, ਕਿਉਂਕਿ ਇਹ ਕੋਈ ਪੁੱਛਿਆ ਨਹੀਂ ਗਿਆ ਸੀਗਾ, ਹਰ ਬੰਦੇ ਨੇ ਆਪਣੀ ਆਪਣੀ ਗੱਲ ਰੱਖੀ ਔਰ ਬਹੁਤ ਸਾਰੇ ਲੋਕਾਂ ਨੇ ਆਪਣੇ ਆਪਣੇ ਵਿਚਾਰ ਦਿੱਤੇ। ਸੋ ਮੈਂ ਉਹ ਮੀਡੀਆ ਪਲੇਟਫਾਰਮ ਤੇ ਨਹੀਂ ਤੁਹਾਨੂੰ ਉਹ ਦੱਸ ਸਕਦਾ, ਲੇਕਿਨ ਹੁਣ ਤੱਕ ਦੀ ਇਹ ਕਹਾਣੀ ਹੈ, ਉਹ ਮੈਂ ਦੱਸਣਾ ਚਾਹੁੰਦਾ। ਅੱਜ ਕੋਈ ਸੀਟ ਸ਼ੇਅਰਿੰਗ ਦੀ ਗੱਲ ਕਰ ਰਿਹਾ ਸੀ। ਹਜੇ ਤੱਕ ਪਾਰਟੀ ਨੇ ਸਾਨੂੰ 13 ਦੀਆਂ 13 ਸੀਟਾਂ ਤੇ ਚੁਣਾਵ ਲੜਨ ਦੀ ਤਿਆਰੀ ਵਾਸਤੇ ਕਿਹਾ ਹੈ। ਹਜੇ ਤੱਕ ਕਿਸੇ ਗੱਲ ਦੀ ਅਲਾਇੰਸ ਦਾ, ਹਾਂ, ਆਪਣੇ ਲੋਕਾਂ ਨੇ ਮਨ ਦੇ ਭਾਵ ਦੱਸੇ ਅਲਾਇੰਸ ਬਾਰੇ, ਲੇਕਿਨ ਪਾਰਟੀ ਵੱਲੋਂ ਇਸ ਪ੍ਰਕਾਰ ਦਾ ਕੋਈ ਹੁਕਮ ਨਹੀਂ ਹੈ ਕਿ ਤੁਸੀਂ ਅਲਾਇੰਸ ਜਾਣਾ ਹੈ ਜਾਂ ਨਹੀਂ ਜਾਣਾ, ਜਾਂ ਸੀਟ ਸ਼ੇਅਰਿੰਗ ਹੋਣੀ ਹੈ ਜਾਂ ਨਹੀਂ ਹੋਣੀ। ਅਸੀਂ 13 ਦੀਆਂ 13 ਸੀਟਾਂ ਚੁਣਾਵ ਮੈਦਾਨ ਦੇ ਵਿੱਚ ਲੜਦੇ ਹੋਏ ਅੱਜ ਦੀ ਜਿਹੜੀ ਰਣਨੀਤੀ ਔਰ ਅੱਜ ਦੀ ਜਿਹੜੀ ਮੀਟਿੰਗ ਕਰ ਰਹੇ।
ਰਾਜਾ ਜੀ, ਪਾਰਟੀ ਦੇ ਲੋਕਾਂ ਦੀ ਕੀ ਭਾਵਨਾਵਾਂ ਨੇ ਅਲਾਇੰਸ ਨੂੰ ਲੈ ਕੇ?
ਮੈਡਮ, ਬਹੁਤ ਸਾਰਿਆਂ ਦੀਆਂ ਭਾਵਨਾਵਾਂ ਜਿਹੜੀਆਂ, ਉਹ ਸਾਰੀਆਂ ਜਿਹੜੀਆਂ ਭਾਵਨਾਵਾਂ ਹੁੰਦੀਆਂ, ਉਹ ਤੁਹਾਡੇ ਮੀਡੀਆ ਚੈਨਲ ਤੇ ਮੈਂ ਨਹੀਂ ਦੱਸ ਸਕਦਾ। ਸੋ ਬਤੌਰ Congress ਪਾਰਟੀ ਦਾ ਪ੍ਰਧਾਨ ਉਹ ਜਿਹੜੀਆਂ ਭਾਵਨਾਵਾਂ ਸਨ, ਉਹ Devender Yadav ਜੀ ਨੂੰ ਕੋਲੇ ਜਿਨ੍ਹਾਂ ਨੇ ਦਸੀਆਂ। ਪਹਿਲਾਂ ਆਲਰੇਡੀ ਰਾਹੁਲ ਗਾਂਧੀ, ਖਰਗੇ ਸਾਹਿਬ, ਕੇਸੀ ਵੇਣੂਗੋਪਾਲ ਜੀ ਨਾਲ ਮੀਟਿੰਗ ਹੋ ਚੁੱਕੀਆਂ ਨੇ ਔਰ ਜਿਹੜੀਆਂ ਉਹ ਵੀ ਭਾਵਨਾਵਾਂ ਨੇ, ਉਹ Devender Yadav ਜੀ ਨੇ ਸੁਣ ਲਈਆਂ ਨੇ। ਅੰਤਿਮ ਫੈਸਲਾ ਉਹਨਾਂ ਨੇ ਲੈਣਾ, ਪਰ ਮੈਂ ਤੁਹਾਨੂੰ ਕਹਿ ਰਿਹਾ ਕਿ 13 ਦੀਆਂ 13 ਸੀਟਾਂ ਤੇ Congress ਪਾਰਟੀ ਚੁਣਾਵ ਲੜਨ ਜਾ ਰਹੀ ਹੈ।
ਵਾਸਤੇ ਕਿ ਪਾਰਟੀ ਨੂੰ ਕੀ ਕੀ ਸਟੈਪਸ ਚੁੱਕਣੇ ਚਾਹੀਦੇ ਆ, ਕਿਸ ਤਰ੍ਹਾਂ ਆਰਗੇਨਾਈਜ਼। ਦੂਸਰੀ ਗੱਲ ਆਰਗੇਨਾਈਜੇਸ਼ਨ ਦੀ ਹੁੰਦੀ ਆ ਕਿ ਕਿਵੇਂ ਆਪਾਂ ਨੂੰ ਆਪਣਾ ਪਿੰਡ ਦੇ ਲੀਡਰ ਨੂੰ, ਦੂਸਰਿਆਂ ਲੀਡਰਸ ਨੂੰ, ਉਹਨਾਂ ਨੂੰ ਕਿਵੇਂ ਕਰਨਾ।
ਜੀ।
ਔਰ ਇਲੈਕਸ਼ਨ ਲੜਨ ਲਈ ਹੋਰ ਬਹੁਤ ਸਾਰੀਆਂ ਚੀਜ਼ਾਂ ਚਾਹੀਦੀਆਂ ਹੁੰਦੀਆਂ ਨੇ, ਉਹ ਸਾਰਿਆਂ ਨੂੰ ਕਿਵੇਂ ਕਰਨਾ ਹੈਗਾ, ਉਹਨਾਂ ਸਾਰਿਆਂ ਤੇ ਡਿਸਕਸ਼ਨ।
ਆਪਣੇ ਬਲਬੂਤੇ ਤੇ ਚੋਣ ਲੜੂਗੀ Congress ਜਾਂ ਜਿਸ ਢੰਗ ਦੇ ਨਾਲ ਸੈਂਟਰ ਦੇ ਵਿੱਚ?
ਇਹ ਗੱਲ ਤੇ ਸਾਡੀ ਹਾਈ ਕਮਾਂਡ ਨੇ ਡਿਸਾਈਡ ਕਰਨੀ ਹੈ ਕਿ ਡਾਕਟਰ ਅਮਰ ਸਿੰਘ ਨੇ ਡਿਸਾਈਡ ਕਰਨੀ ਹੈ?
ਨਹੀਂ, ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਕਿਆ?
ਇੰਡੀਆ ਅਲਾਇੰਸ ਪੰਜਾਬ ਦਾ ਕੀ ਸਟੈਂਡ ਕੀ ਆ?
ਪੰਜਾਬ ਵਿੱਚ ਵੀ ਉਹ ਤੇ ਸਾਡੇ ਪੀਸੀਸੀ ਚੀਫ ਜਾਂ ਸੀਐਲਪੀ ਲੀਡਰ ਤੋਂ ਪੁੱਛੋ ਜਾਂ ਸਾਡੇ ਇੰਚਾਰਜ ਤੋਂ ਪੁੱਛੋ।
ਸਰ, ਤੁਹਾਡਾ ਕੀ ਸਟੈਂਡ ਹੈ ਪਰਸਨਲ ਤੁਹਾਡਾ?
ਨਹੀਂ, ਅਸੀਂ ਪਾਰਟੀ ਦੇ ਵਫਾਦਾਰ ਲੋਕ ਹਾਂ, ਜੋ ਪਾਰਟੀ ਫੈਸਲਾ ਲਾਊਗੀ ਉਹਦੇ ਨਾਲ ਅਸੀਂ ਰਵਾਂਗੇ।
ਸਰ, ਇੱਕ Navjot ਸਿੰਘ ਸਿੱਧੂ ਨੂੰ ਲੈ ਕੇ ਲਗਾਤਾਰ ਸਵਾਲ ਖੜੇ ਹੋ ਰਹੇ ਨੇ। ਨਵਜੋਤ ਸਿੰਘ ਸਿੱਧੂ ਦੀ ਅੱਜ ਵੀ ਰੈਲੀ ਸੀਗੀ, ਅੱਜ ਇੱਥੇ ਅਹਿਮ ਮੀਟਿੰਗ ਚੱਲ ਰਹੀ ਹੈ।
ਉਹਦੇ 'ਚ ਕੀ ਹੈ? ਤੇ ਉਹ ਫਿਰ ਉਹਦੇ 'ਚ ਮੇਰੇ ਤੋਂ ਕੀ ਪੁੱਛਣਾ ਤੁਸੀਂ?
ਲੇਕਿਨ ਸਰ, ਜਿਸ ਤਰ੍ਹਾਂ ਦੀ ਨਵਜੋਤ ਸਿੰਘ ਸਿੱਧੂ ਦੀ ਹੁਣ ਰੈਲੀਆਂ ਦੇ ਵਿੱਚ ਸ਼ਬਦਾਵਲੀ, ਆਪਣੇ ਲੀਡਰਾਂ ਨੂੰ ਲੈ ਕੇ ਉਹ ਗੱਲ ਕਰਦੇ ਹੋਏ ਨਜ਼ਰ ਆਉਂਦੇ ਨੇ, ਉਸ ਨੂੰ ਲੈ ਕੇ ਕਿਆ ਅੰਦਰ ਕੋਈ ਚਰਚਾ ਹੋਈ ਹੈ ਕਿ ਕਿਤੇ ਨਾ ਕਿਤੇ
ਸਰ, ਲਗਾਤਾਰ ਸਵਾਲ
ਨਹੀਂ, ਇਸ ਤਰ੍ਹਾਂ ਦੀ ਭਾਈ ਕਿਸੇ ਦਾ ਨਾਂ ਲੈ ਕੇ ਥੋੜੀ ਕੋਈ ਡਿਸਕਸ਼ਨ ਹੁੰਦੀ ਆ।
ਅਨੁਸ਼ਾਸਨ ਭੰਗ ਹੁੰਦਾ ਹੈ?
ਇਹ ਗੱਲ ਜ਼ਰੂਰ ਹੋਈ ਹੈ ਕਿ ਪਾਰਟੀ 'ਚ ਡਿਸਪਲਿਨ ਹੋਣਾ ਚਾਹੀਦਾ।
ਜੀ, ਤੇ ਜਿਹੜੇ ਡਿਸਪਲਿਨ ਭੰਗ ਕਰ ਰਹੇ ਨੇ, ਕਿਆ ਇਹ ਵੀ ਰਾਏ ਬਣੀ ਹੈ ਕਿ ਉਹਨਾਂ ਦੇ ਖਿਲਾਫ ਕਾਰਵਾਈ ਕਰੋ?
ਨਹੀਂ, ਪਰ ਉਹਦੇ ਉਹ ਗੱਲਾਂ ਜਿਹੜੀਆਂ ਹੁੰਦੀਆਂ, ਦੇਖੋ, ਉਹ ਗੱਲਾਂ ਜਿਹੜੀਆਂ ਨੇ ਉਹ ਸਾਡੇ ਇੰਚਾਰਜ, ਪੀਸੀਸੀ ਚੀਫ, ਸੀਐਲਪੀ ਕਰਦੇ ਆ।
ਉਹ ਅਸੀਂ ਲੋਕ ਥੋੜੀ ਕਰਦੇ ਆ ਉਸ ਗੱਲ ਉਸ ਤਰ੍ਹਾਂ ਦੀ ਗੱਲ।
ਨੂੰ ਲੈ ਕੇ ਕੋਈ ਗੱਲ ਹੋਈ ਹੈ ਜੀ ਆਮ ਆਦਮੀ ਪਾਰਟੀ?
ਨਹੀਂ ਜੀ, ਉਹ ਇੱਥੇ ਨਹੀਂ ਜੀ, ਉਹ ਟੌਪਿਕ ਇੱਥੇ ਨਹੀਂ ਹੈਗਾ।
ਸਰ, ਅੱਜ ਕਈ ਲੀਡਰ ਜਿਹੜੇ ਨੇ ਕਈ ਲੀਡਰ ਜਿਹੜੇ ਨੇ ਉਹ ਨਹੀਂ ਪਹੁੰਚੇ, ਇਸ ਮੀਟਿੰਗ ਦਾ ਹਿੱਸਾ ਨਹੀਂ ਬਣਦੇ ਹੋਏ ਨਜ਼ਰ ਆਏ।
ਹੋ ਗਿਆ ਯਾਰ ਹੁਣ।
ਇਹ ਵੀ ਕਿਹਾ ਜਾ ਰਿਹਾ ਕਿ ਉਹ ਲੀਡਰਾਂ ਦੀ ਨਾਰਾਜ਼ਗੀ ਹੈ।
ਅਰੇ ਯਾਰ, ਕਿਸੇ ਨੂੰ ਘਰ ਦਾ ਕੰਮ ਹੁੰਦਾ, ਕਿਸੇ ਦੇ ਸ਼ਾਦੀ, ਜੈਸੇ ਗੁਰਜੀਤ ਔਜਲਾ ਦੇ ਮੈਨੂੰ ਪਤਾ ਉਹਦੇ ਘਰ ਸ਼ਾਦੀ ਹੈਗੀ ਆ।
ਮਿਸਟਰ ਯਾਦਵ ਜਿਹੜੇ ਸਾਡੇ ਜਨਰਲ ਸੈਕਟਰੀ ਇੰਚਾਰਜ ਬਣਾਏ ਨੇ, ਉਹਨਾਂ ਨੇ ਤਕਰੀਬਨ senior leader, MPs, ex MP ਔਰ ਦੂਸਰੇ ਆਫਿਸ ਵਿੱਚ, ਈਵਨ ਬਲਾਕ ਲੈਵਲ ਤੇ ਤੇ ਇਲਾਵਾ ਵੀ ਜਿਹੜੇ ਆਮ ਵਰਕਰ ਇਹਨਾਂ ਨੂੰ ਮਿਲਣਾ ਚਾਹੁੰਦਾ ਹੈ, ਉਹਨਾਂ ਲਈ ਉਹਨਾਂ ਨੇ ਆਪਣਾ ਸ਼ਡਿਊਲ ਦਿੱਤਾ। ਉਹਦੀ ਮੀਟਿੰਗ ਉਸ ਸੰਦਰਭ 'ਚ ਸਾਨੂੰ ਵੀ ਬੁਲਾਇਆ ਗਿਆ ਐਕਸ ਪ੍ਰੈਜ਼ੀਡੈਂਟ ਦੇ ਤੌਰ ਤੇ, ਐਕਸ MP ਦੇ ਤੌਰ ਤੇ। ਇਸ ਲਈ Congress ਨੂੰ ਕਿਸ ਤਰ੍ਹਾਂ ਆਪਾਂ ਪੰਜਾਬ ਦੇ ਵਿੱਚ ਮਜ਼ਬੂਤ ਕਰਨਾ ਹੈ, ਇਸ ਬਾਰੇ ਕੋਆਰਡੀਨੇਸ਼ਨ ਦੀ ਗੱਲ ਕੀਤੀ ਹੈ ਤੇ ਆਪਣੇ ਉਹਨਾਂ ਨੇ ਸੁਝਾਅ ਮੰਗੇ ਨੇ, ਉਹ ਸੁਝਾਅ ਅਸੀਂ ਦੇ ਦਿੱਤੇ।
ਸਰ, ਸਮਝੌਤੇ ਦੇ ਹੱਕ 'ਚ ਹੋ, ਸਮਝੌਤੇ ਦੀ ਗੱਲ?
ਦੇਖੋ, ਅਜੇ ਸਵਾਲ ਇਹ ਹੈ ਕਿ ਅਜੇ ਤਾਂ ਸਮਝੌਤੇ ਦੀਆਂ ਚਰਚਾਵਾਂ ਜਿਹੜੀਆਂ ਮੀਡੀਆ ਤੱਕ ਸੀਮਿਤ ਨੇ ਔਰ ਜਦੋਂ ਕੋਈ ਗੱਲਬਾਤ, ਠੀਕ ਹੈ, ਮੀਟਿੰਗ ਦਿੱਲੀ ਮੁਕਲ ਵਾਸਨਿਕ ਨਾਲ ਹੋਈ ਹੈ, ਕਿਉਂਕਿ ਇੰਡੀਆ ਜੋ ਗੱਠਜੋੜ ਹੋਇਆ ਨੈਸ਼ਨਲ ਲੈਵਲ ਤੇ ਹੋਇਆ, ਉਹਦੇ 'ਚ ਸਟੇਟ ਦੇ ਲੀਡਰਾਂ ਤੋਂ ਉਹਨਾਂ ਨੇ ਰਾਏ ਆਪਣੀ ਲੈਣੀ ਹੈ। ਸੈਂਟੀਮੈਂਟ ਜੋ ਵੀ ਕੰਸੈਂਸਸ ਬਣੇ ਹੋਣਗੇ, ਉਹ ਉੱਤੇ ਪੇਸ਼ ਕਰ ਦੇਣਗੇ ਯਾਦਵ ਸਾਹਿਬ, ਕਿਉਂਕਿ ਅਜੇ ਤਾਂ ਇਹ ਆਏ ਨੇ ਦਿੱਲੀ 'ਚ, ਇਹਦੀ ਕੱਲ੍ਹ ਮੀਟਿੰਗ ਹੋਈ ਹੈ ਦੋਨਾਂ ਦੀ। ਉਹ ਵਾਸਨਿਕ ਸਾਹਿਬ ਨੇ ਕਲੀਅਰ ਕਰ ਦਿੱਤਾ ਕਿ ਅਜੇ ਤਾਂ ਅਸੀਂ ਚਰਚਾ ਕੀਤੀ ਹੈ, ਇਹਦੇ ਬਾਅਦ ਹੋਰ ਮੀਟਿੰਗ ਹੋਊਗੀ, ਫਿਰ ਕੋਈ ਫੈਸਲਾ ਹੋਏਗਾ ਤਾਂ ਗੱਲ ਕਰਨਗੇ।
ਅੱਜ ਦੀ ਮੀਟਿੰਗ 'ਚ ਕੋਈ ਗੱਲਬਾਤ ਹੋਈ ਸਰ ਅਲਾਇੰਸ ਨੂੰ ਲੈ ਕੇ?
ਨਹੀਂ, ਅਲਾਇੰਸ ਦੀ ਨਹੀਂ, ਉਹ ਤਾਂ ਵਿਊ ਜਨਰਲ ਲਏ ਨੇ ਕਿ ਕਿਸ ਤਰ੍ਹਾਂ ਅਸੀਂ ਆਉਣ ਵਾਲੇ ਜਿਹੜਾ 24 ਹੈ ਉਹ ਇਲੈਕਸ਼ਨ ਕਿਵੇਂ ਅਸੀਂ ਆਰਗੇਨਾਈਜੇਸ਼ਨ ਨੂੰ ਕਿਸ ਤਰ੍ਹਾਂ ਤਕੜਾ ਕਰਨਾ ਹੈ, ਕਿਸ ਲੈਵਲ ਤੇ ਕਰਨਾ ਹੈ, ਕਿਆ ਪ੍ਰੋਗਰਾਮ ਬਣਾਉਣਾ ਹੈ, ਇਹਦੇ ਬਾਰੇ ਸਾਰਾ ਉਹ ਚਰਚਾ ਹੋਈ ਹੈ।
ਤੁਹਾਨੂੰ ਕੀ ਲੱਗਦਾ ਕਿ ਸੀਟ ਸ਼ੇਅਰਿੰਗ ਹੋਣੀ ਚਾਹੀਦੀ ਹੈ ਪੰਜਾਬ ਦੇ ਵਿੱਚ? ਕੀ ਫਾਇਦਾ ਹੋ ਸਕਦਾ ਹੈ?
ਫਾਇਦਾ ਹੋਵੇਗਾ, ਨੁਕਸਾਨ ਹੋਵੇਗਾ ਪਾਰਟੀ?
ਦੇਖੋ, ਅਜੇ ਪਰਸਨਲ ਦੇਖੋ, ਜਿੱਥੋਂ ਤੱਕ ਅਸੀਂ ਜ਼ਰੂਰ ਇੱਕ ਗੱਲ ਕਹੀ ਹੈ ਕਿ ਜੋ ਵੀ ਹਾਈ ਕਮਾਂਡ ਨੇ ਫੈਸਲਾ ਕਰਨਾ ਹੈ, ਉਹਦੇ 'ਚ ਜਿਹੜੇ ਵਰਕਰ ਹੈ ਪਿੰਡ ਲੈਵਲ ਤੇ, ਬਲਾਕ ਲੈਵਲ ਤੇ, ਹੋਰ ਜਿੰਨੇ ਵੀ ਵਰਕਰ ਹੈ ਔਰ ਲੀਡਰ ਦੇ ਸੈਂਟੀਮੈਂਟ ਦੇ ਮੁਤਾਬਕ ਹੋਣਾ ਚਾਹੀਦਾ।
ਪਰਸਨਲ ਰਾਏ ਕੀ ਹੈ ਸਰ?
ਇਹ ਅਸੀਂ ਆਪਣੇ ਵਿਊ ਰੱਖਿਆ ਕਿ ਤਾਂ ਕਿ ਕਿਉਂਕਿ Congress ਪੰਜਾਬ ਦੇ ਵਿੱਚ ਮੇਜਰ ਆਪੋਜੀਸ਼ਨ ਪਾਰਟੀ ਹੈ ਇਸ ਟਾਈਮ ਦੇ ਵਿੱਚ, ਔਰ ਦੂਸਰਾਂ ਦਾ ਆਪਸ ਦੇ ਵਿੱਚ ਜੋ ਤੁਸੀਂ ਕੰਟਰੋਵਰਸੀ ਚੱਲ ਰਹੀ ਹੈ, ਉਹ ਤੁਹਾਡੇ ਸਾਹਮਣੇ ਹੀ ਹੈ। ਕਈ ਵਿੰਡਿਕਟਿਵਨੈਸ ਵੀ ਹੋਈ ਹੈ, ਕਈ ਤਰ੍ਹਾਂ ਦੀ ਜ਼ਿਆਦਤੀਆਂ ਵੀ ਹੋ ਰਹੀਆਂ। ਇਹ ਉਹਦੇ ਕਰਕੇ ਸਾਰੇ ਅਸੀਂ ਆਪਣੇ ਲੀਡਰ ਸਾਹਿਬਾਨ ਜਿਹੜੀ ਤਿੰਨੇ ਇੰਚਾਰਜ, ਜਨਰਲ ਸੈਕਟਰੀ, ਉਹਨਾਂ ਦੇ ਅੱਗੇ ਸਾਰਿਆਂ ਨੇ ਆਪਣੇ ਵੱਖ-ਵੱਖ ਤੌਰ ਤੇ ਆਪਣਾ ਜੋ ਹਾਲਾਤ ਨੇ ਨੀਚੇ ਲੈਵਲ ਤੇ, ਉਹ ਸਾਰੇ ਦੱਸ ਚੁੱਕੇ ਹਾਂ ਅਸੀਂ।
ਦੁੱਲਾ ਸਾਹਿਬ, ਨਵਜੋਤ ਸਿੰਘ ਸਿੱਧੂ ਨਹੀਂ ਅੱਜ ਮੀਟਿੰਗ ਦੇ ਵਿੱਚ ਸ਼ਾਮਲ ਹੋਏ, ਰੈਲੀ ਕਰ ਰਹੇ ਨੇ ਹੁਸ਼ਿਆਰਪੁਰ ਦੇ ਵਿੱਚ, ਕਈ ਆਗੂਆਂ ਵੱਲੋਂ ਬਗਾਵਤ ਵੀ ਕੀਤੀ ਜਾ ਰਹੀ ਹੈ ਉਹਨਾਂ ਖਿਲਾਫ।
ਇਹਨੂੰ ਬਗਾਵਤ ਨਹੀਂ ਕੋਈ ਤੁਸੀਂ ਕਹਿ ਸਕਦੇ। ਠੀਕ ਹੈ, ਉਹਨਾਂ ਨੇ ਹੋ ਸਕਦਾ ਹੈ ਯਾਦਵ ਸਾਹਿਬ ਤੋਂ ਪਰਮਿਸ਼ਨ ਲੈ ਲਈ ਹੋਵੇ, ਇਹ ਹੋ ਸਕਦਾ, ਇਹਦੇ ਬਾਰੇ ਸਿੱਧੂ ਸਾਹਿਬ ਹੀ ਦੱਸ ਸਕਦੇ ਨੇ।
ਤਾਂ ਦੱਸ ਦਈਏ ਕਿ ਅੱਜ Congress ਦੀ ਇੱਕ ਵੱਡੀ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਅਮਰਿੰਦਰ ਸਿੰਘ Raja Warring ਦਾ ਕਹਿਣਾ ਹੈ ਕਿ ਗੱਠਜੋੜ ਨੂੰ ਲੈ ਕੇ ਕੋਈ ਵੱਡੀ ਗੱਲ ਨਹੀਂ ਹੋਈ। ਉਹਨਾਂ ਦਾ ਕਹਿਣਾ ਹੈ ਕਿ Congress 13 ਦੀਆਂ 13 ਸੀਟਾਂ ਤੇ ਆਪਣੀ ਤਿਆਰੀ ਰੱਖੇ ਤੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਜੋ ਪਾਰਟੀ ਦਾ ਅਨੁਸ਼ਾਸਨ ਭੰਗ ਕਰੇਗਾ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨੇ ਸਾਰਾ ਕੁਝ ਜਿਹੜਾ ਪਾਰਟੀ ਇੰਚਾਰਜ ਨੇ Devender Yadav, ਉਹਨਾਂ ਦੇ ਧਿਆਨ ਦੇ ਵਿੱਚ ਲਿਆ ਦਿੱਤਾ ਹੈ। ਹੁਣ ਦੇਖਣਾ ਹੋਊਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪਾਰਟੀ ਦਾ ਅਨੁਸ਼ਾਸਨ ਭੰਗ ਕਰਨ ਵਾਲੇ ਤੇ ਕੀ ਕਾਰਵਾਈ ਜਿਹੜੀ ਆ ਉਹ Congress ਕਰਦੀ ਹੈ। ਚੰਡੀਗੜ੍ਹ ਤੋਂ ਬਿੰਦੂ ਸਿੰਘ ਦੀ ਰਿਪੋਰਟ, D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।